ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਦਿਖਾਉਣੀਆਂ। ਗਾਵਾਂ ਤੇ ਜਿਹੜੀਆਂ ਵੱਧ ਹੀ ਕੁਛ ਆਉਣ ਤੋਂ ਪਹਿਲਾਂ ਵੇਖ ਗਈਆਂ, ਜਿਹੜੀਆਂ ਇੱਧਰ ਬੰਨੀਆਂ ਵੀਰ ਨੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਜੀਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ, ਮਾਲ ਆਉਣ ਤੋਂ ਪਹਿਲਾਂ ਹੀ ਵੇਚਤਾ ਜੀ।
ਆਹ ਦੋ ਗਾਵਾਂ ਪਰਸੋਂ ਦੀਆਂ ਵੀ ਗਈਆਂ ਜੀ, ਪਰਸੋਂ ਦੇ ਪਾਏ ਉਹਨਾਂ ਪੈਸੇ ਤੇ ਅੱਜ ਘਲਾਉਣੀਆਂ ਜੀ।
ਅੱਛਾ ਅੱਛਾ, ਇਹ ਕਿੱਥੇ ਚੱਲੀਆਂ ਜੀ?
ਹਾਂਜੀ, ਇਹ ਮੋਗੇ ਚੱਲੀਆਂ ਜੀ।
ਅੱਛਾ, ਆਹ ਵਾਲੀਆਂ ਗਾਵਾਂ ਜਿਹੜੀਆਂ ਵਾ ਇਹ ਚੱਲੀਆਂ ਮੋਗੇ।
ਹਾਂਜੀ, ਇੱਕ ਤੋਕੜ ਗੱਭਣ ਆ ਤੇ ਇੱਕ ਸੱਜਰ ਆ।
ਅੱਛਾ, ਇੱਕ ਤੋਕੜ ਗੱਭਣ, ਇੱਕ ਸੱਜਰ, ਜੋੜਾ ਜਾਣਾ।
ਹਾਂਜੀ ਹਾਂਜੀ ਹਾਂਜੀ, ਜੋੜਾ ਜਾਣਾ ਦੋ।
ਠੀਕ ਹੈ, ਚਲੋ ਫਿਰ ਸ਼ੁਰੂਆਤ ਆਪਾਂ ਕਿਹੜੀ ਪਹਿਲਾਂ ਇਹੀ ਵਿਖਾ ਦਈਏ।
ਇਹ ਉਹ ਖਾ ਲਓ ਭਾਜੀ।
ਠੀਕ ਹੈ, ਬੱਚਾ ਕੀ ਜੀ ਵੀਰ ਜੀ ਇਹਦੇ ਮਗਰ?
ਇਹਦੇ ਮਗਰ ਵੱਛਾ ਜੀ ਭਾਜੀ।
ਇਹਦੇ ਮਗਰ ਵੱਛਾ ਹੈ।
ਹਾਂਜੀ,
ਤੇ ਆ ਥਣ ਤੇ ਦੇਖ ਸਕਦੇ ਲਾਗੇ ਤਾਂ ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਆ। ਤੇ ਉਸ ਤਰ੍ਹਾਂ ਕੱਦ ਕਾਠ ਵੀ ਚੰਗਾ, ਥੱਲਿਆਂ ਬੜੀ ਸਫਾਈ ਚ ਆ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਭਾਜੀ ਪਹਿਲਣ ਵੱਛੀ ਆ, ਪਹਿਲਾ ਸੂਆ, ਸੂਈ ਨੂੰ 2 ਤੋਂ 3 ਦਿਨ ਹੋ ਗਏ ਆ, ਵੱਧ ਤੋਂ ਵੱਧ 4 ਚੌਥਾ ਦਿਨ ਹੋਊਗਾ।
ਅੱਛਾ, ਪਹਿਲਾ ਸੂਆ ਹੀ ਹੈ। ਅੱਛਾ ਠੀਕ ਹੈ, ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂਜੀ, ਦੁੱਧ ਭਾਜੀ ਭਾਵੇਂ ਕਹਿ ਦਈਏ 16 ਲੀਟਰ ਤਾਂ ਵੀ ਕਿਸੇ ਨੇ ਮੰਨਣਾ, ਜਿੰਨੀ ਚੋਣ ਚਾਣ ਚੰਗੀ ਨਿਕਲੀ ਆ।
ਅੱਛਾ,
ਪਰ ਜਿਹੜਾ ਠੰਡਾ ਕਰਕੇ ਨਾ 12 ਲੀਟਰ ਦਊਂਗਾ ਮੈਂ ਨਾ ਪੱਕਾ ਭਾਜੀ, ਠੰਡਾ ਕਰਕੇ ਦੋ ਡੰਗ ਚੋ ਕੇ ਦਊਂਗਾ।
12 ਲੀਟਰ ਹੈਗਾ ਪੱਕਾ ਦੁੱਧ। ਅੱਛਾ, ਤੇ ਕਿੰਨਾ ਕੁ ਦੁੱਧ ਚਵਾ ਜੂਗੀ?
12 ਲੀਟਰ ਵਿਖਾਓ। ਇਹ ਦੁੱਧ ਭਾਜੀ 16 ਕਿਲੋ ਵੱਛੀ ਦਊਗੀ,
16 ਲੀਟਰ ਦੁੱਧ ਜਿਹੜਾ ਚਵਾਈ ਜਾਊਗੀ।
ਜ਼ਿਆਦਾ ਨਸਲ ਬੜੀ ਹੈ।
ਲਿਆਓ ਫਿਰ ਤੋਰੋ ਇੱਕ ਵਾਰੀ ਨਾ।
ਹੋਰ ਕੀ
ਬਾਕੀ ਥੱਲਿਆਂ ਬੜੀ ਸਫਾਈ ਜਿਹਾ, ਪਹਿਲਾ ਸੂਆ ਆ ਜਿਹੜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਕਾਫੀ ਚੰਗਾ। ਲਿਆ ਵੀਰ ਜੀ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਭਾਜੀ ਸਾਡੇ ਕੋਲ 60 ਮੰਗਦੇ ਸੀ ਉਹ, ਇਹਦਾ 60 ਤੇ ਉਹਦਾ 70।
ਅੱਛਾ, ਤੁਸੀਂ ਕਿੰਨਾ ਮੰਗ ਲੈਣਾ ਜੀ ਹੁਣ?
ਅਸੀਂ ਤੇ ਆਨੇ ਵੀ 46,000 ਮੰਗ ਲਈਏ ਅਸੀਂ ਤੇ
ਵਿੱਚੋਂ ਕਰ ਦਈਏ ਮਾਨਤਾਨ ਵਿੱਚੋਂ ਕੁਛ?
40 ਦੀ ਦੇ ਦਾਂਗੇ ਭਾਜੀ ਪੂਰੇ ਦੀ, 40 ਦੀ ਦੇ ਦਾਂਗੇ।
ਅੱਛਾ, 40,000 ਦੀ ਦੇ ਦੋਗੇ।
ਹੋਰ ਭਾਜੀ 1000 ਕਰ ਦੂੰ ਮਾਨ।
ਠੀਕ। ਅੱਛਾ, 40 ਤੋਂ 1000 ਛੱਡ ਦੋਗੇ।
ਹਾਂਜੀ, ਇੱਕ ਹੋਰ ਹਜ਼ਾਰ ਛੱਡ ਦਾਂਗੇ, 38,000 ਦੇ ਭਾਜੀ ਦੇ ਦਾਂਗੇ।
ਅੱਛਾ, 38,000 ਦੀ ਦੇ ਦੇ। ਠੀਕ ਹੈ ਜੀ, ਠੀਕ।
ਹਾਂਜੀ, ਹੋਰ ਕਰ ਦਾਂਗੇ ਹਜ਼ਾਰ, 37,000 ਦੀ ਹਾਂ ਨਾ ਹੀ ਦੇਣੀ ਜੀ।
ਅੱਛਾ, 37,000 ਦੀ ਦੇ ਦੇਣੀ ਹੈ।
ਆਹ ਥਣਾ ਦਾ ਸਾਈਜ਼ ਤੇ ਗਿਆ ਵਿਖਾਓ ਇਹਦਾ ਕਿੰਨਾ ਕੁੜੀ ਇਹਨੂੰ ਬਹੁਤ ਚਵਾਈ ਆ, ਠੰਡੀ ਧੀਰੀ ਵੀ ਬੜੀ ਇੱਧਰ ਕੋ।
ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ, ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਹੁਣ ਇੱਕ ਜਿਹੜੀ ਰਹਿ ਗਈ ਆ ਉਹ ਵੀ ਦਿਖਾ ਦਈਏ। ਹੋਰ ਵਿੱਕੀ ਭਾਈ ਕੀ ਹਾਲ ਚਾਲ ਜੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਘੱਟ ਵੱਧ ਹੀ ਦੇਖਦੇ ਤੁਸੀਂ, ਕੀ ਗੱਲ ਆ?
ਏਦਾਂ ਹੀ ਵੀਰ ਜੀ, ਠੰਡ ਠੁੰਡ ਘੱਟ ਹੀ ਨਿਕਲੀਦਾ।
ਅੱਛਾ, ਘੱਟ ਹੀ ਨਿਕਲਦੇ ਜੇ ਤੁਸੀਂ, ਅੰਦਰ ਰਹਿੰਦੇ ਜ਼ਿਆਦਾ।
ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਫਿਰ ਹੁਣ ਜਿਹੜੀ ਆਹ ਵਾਲੀ ਆ ਇਹ ਵੀ ਤੁਹਾਨੂੰ ਦਿਖਾ ਦਈਏ, ਇਹਦੇ ਵੀ ਥਣ ਦੇਖ ਸਕਦੇ, ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਲੱਗੇ।
ਮਈਆਂ ਵਰਗੇ ਥਣ ਲੱਗੇ ਭਾਜੀ ਗਾਂ ਨੂੰ ਤੇ।
ਇਹਨਾਂ ਵਿੱਚ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਭਾਜੀ 7-8 ਦਿਨ ਹੋ ਗਏ ਆ।
7-8 ਦਿਨ ਹੋ ਗਏ ਆ।
ਹਾਂਜੀ, ਇਹਦੇ ਮਗਰ ਵੱਛੀ ਜੀ।
ਇਹਦੇ ਮਗਰ ਵੱਛੀ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਭਾਜੀ ਇਹਨੇ ਨਾ ਪਹਿਲੇ ਸੂਏ ਕਹਿੰਦੇ ਆ ਵੀ 16-17 ਕਿਲੋ ਚਵਾਇਆ ਹੈ।
ਅੱਛਾ।
ਐਰ ਕੀ ਕਹਿੰਦੇ ਆ ਵੀ ਗਾਂ ਭੱਜੀ ਨਹੀਂ ਸਾਡੀ, ਮਤਲਬ ਦੁੱਧੋਂ ਛੱਡੀ ਨਹੀਂ ਆ।
ਅੱਛਾ ਅੱਛਾ ਦਿਨ।
ਸਾਰੇ 16-17 ਦੇ ਨਹੀਂ ਗਾਂ ਕਹਿੰਦੇ ਛੱਡੀ ਅਸੀਂ।
ਅੱਛਾ।
ਆਹੋ, ਤੇ ਕਹਿੰਦੇ ਵੀ ਦੁੱਧ ਦਿੰਦੀ ਦਿੰਦੀ ਹਿਸਾਬ ਨਾਲ ਸੂਪੀ ਫੇਰ।
ਠੀਕ ਹੈ।
ਹੁਣ ਭਾਜੀ ਇਹਦੇ ਥੱਲੇ ਵੀ ਭਾਵੇਂ ਵਿਖਾ ਵੇਲਾ 14 ਹੀ ਹੋਵੇ, ਪਰ ਇਹਦੇ ਥੱਲੇ 12 ਲੀਟਰ ਦਊਂਗਾ।
12 ਲੀਟਰ ਹੈਗਾ ਮੌਕੇ ਤੇ।
ਚੋਣ ਚਾਣ ਇਹੋ ਜਿਹੀ ਲੱਗੀ ਆ ਵੀ ਕਾਹਦੀ ਗੱਲ ਆ ਤੇ।
ਠੀਕ ਹੈ।
ਹਾਂਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਭਾਜੀ ਦੁੱਧ ਐਰਕੀ ਦੇ ਚੋਣਾ 20-22 ਕਿਲੋ ਜੇ ਛੱਡ ਦਿੰਦੇ ਦੁੱਧੋਂ ਦੇ, ਪਰ 16-17 ਕਿਲੋ ਤੋਂ ਨਹੀਂ ਮਰਦੀ।
ਹਾਂਜੀ ਹਾਂਜੀ।
ਸਟਾਲੇ ਗਾਂ ਆਏ ਨੇ ਆ, ਇਹ ਨਹੀਂ ਮਰਦੀ 16, ਰਾਜੀ ਬਾਜੀ ਗਾਂ ਤੁਹਾਨੂੰ ਪਤਾ।
ਠੀਕ ਹੈ ਜੀ। ਲਿਆ ਫਿਰ ਤੋਰੀਏ।
ਬਾਕੀ ਮੈਲਾ ਡਈ ਜੇ ਮਾਰਨ।
ਆ ਵੱਛੀ ਮਗਰ।
ਬਾਕੀ ਵੀਰ ਜੀ ਉਹਨਾਂ ਵੰਡ ਮੁੱਠ ਵੀ ਨਹੀਂ ਇਹਨੂੰ ਪਾਇਆ, ਵੰਡ ਨਹੀਂ ਵੀਰ ਜੀ ਉਹਨਾਂ ਪਾਇਆ।
ਅੱਛਾ। ਅੱਛਾ।
ਹਾਂਜੀ, ਵੰਡ ਹੁੰਦੇ ਵੀ ਅਸੀਂ ਨਹੀਂ ਪਾਇਆ ਵੀਰ ਜੀ, ਕੱਲ
ਠੀਕ ਹੈ। ਲਿਆਓ ਫਿਰ
ਰਾਤੀ ਭਾਜੀ ਆਏ ਡੰਗਰ ਦੇਖੋ।
ਕਹਿੰਦੇ ਸਾਨੂੰ ਆਂਦੇ।
ਤੋਰੀਏ ਹੈ ਕਰੀ ਨਵੀਂ। 16-17 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਜਿਹੜਾ ਚਵਾਈ ਜਾਊਗੀ। ਉਸ ਤਰ੍ਹਾਂ ਜਿਹੜਾ ਕੱਦ ਕਾਠ ਰੰਗ ਰੂਪ ਦੀ ਚੰਗੀ ਆ, ਥੋੜਾ ਜਿਹਾ ਥੱਲੇ ਉਤਰਨ ਤੇ ਡਰਦੀ ਆ।
ਬੱਚੇ ਦਾ ਯਾਰ
ਚਲੋ ਲੈ ਜਾਓ ਵੀਰ ਜੀ, ਕੋਈ ਗੱਲ ਨਹੀਂ। ਥੋੜਾ ਜਿਹਾ ਝੱਬੂ ਤੋਂ ਤੁਰਨ ਤੋਂ ਵੀ ਕਰਦੀ, ਲੈ ਜਾਓ। ਅੰਦਰ ਨੂੰ ਥੋੜਾ ਤੇਜ਼ ਜਾਂਦੀ ਆ। ਬਾਕੀ ਥੱਲੇ ਇਹ ਵੀ ਜਿਹੜੀ ਪੂਰੀ ਸਫਾਈ ਜਿਹਾ।
ਇਹਨੂੰ ਭਾਜੀ ਸੰਗਲ ਜਿਹਾ ਪਾਇਆ ਤਾਂ ਕਰਦੀ ਜੇ।
ਅੱਛਾ।
ਹਾਂ, ਦੋ ਦੋ ਹੀ ਗਾਈਆਂ ਰੱਖੀਆਂ ਹਨ, ਇਹਨੂੰ ਸੰਗਲ ਜਿਹਾ ਪਾਇਆ ਹੈ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਕੀ ਮੁੱਲ ਰੱਖ ਦੇਣਾ ਆਪਾਂ?
ਮੁੱਲ ਤੇ ਭਾਜੀ ਜਿੱਡੀ ਗਾਂ ਆ ਤੁਹਾਨੂੰ ਪਤਾ ਵੀ ਏਡੀ ਗਾਂ ਤੇ ਭਾਵੇਂ 45-46 ਦੀ ਵੇਚ ਦਈਏ।
ਹਾਂਜੀ ਹਾਂਜੀ।
ਬਾਕੀ ਭਾਜੀ ਇਹਦਾ ਵੀ 40 ਚ ਮਾਨਤਾਨ ਕਰ ਦਾਂਗੇ।
ਕਿੰਨਾ ਕਰਨਾ ਵਿੱਕੀ ਭਾਈ ਮਾਨ ਇਹਦਾ?
ਜਿੰਨਾ ਤੁਸੀਂ ਕਰ ਦਿਓ ਭਾਜੀ, ਤੁਸੀਂ ਕਰ ਦਿਓ ਅੱਜ ਪਹਿਲਾਂ।
ਕਰ ਦਿਓ ਤੁਸੀਂ। ਤੁਸੀਂ ਅੱਜ ਵਾਹਵਾ ਦਿਨਾਂ ਬਾਅਦ ਠੰਡ 'ਚ ਬਾਹਰ ਨਿਕਲੇ ਜੇ।
ਕਰ ਦਈਏ 2000 ਵੀਰ ਜੀ,
2000 ਕਰ ਦਿਓ ਕਿ ਹੋਰ ਕਰਨਾ ਜੇ?
ਕਰ ਦੋ ਯਾਰ, ਕੋਈ ਨਹੀਂ ਹੋਇਆ।
ਚਲੋ ਯਾਰ ਵਿੱਕੀ ਭਾਈ ਨੇ 37 ਤੇ ਮੁਕਾਤੀ ਜੇ ਵੀ।
ਕੋਈ ਗੱਲ ਨਹੀਂ, ਹੋਰ ਕਰ ਭਾਵੇਂ ਕੋਈ ਵਾਲਾ ਲੈ ਜੇ।
37 ਦੇ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਦੋਵੇਂ 37 37 ਹਜ਼ਾਰ।
ਹਾਂਜੀ, ਜੇ ਭਾਜੀ ਜੋੜਾ ਕੋ ਖੜੂ ਨਾ ਤੇ 70,000 ਦਾ ਦੇ ਦਾਂਗੇ।
ਅੱਛਾ। ਫਿਰ 35 35 ਦੇ ਹਿਸਾਬ ਨਾਲ
ਬਾਕੀ ਵੀਰ ਜੀ
35-35,000 ਦੇ ਹਿਸਾਬ ਨਾਲ ਦੇਣੀ ਜੀ।
ਚੋਣ ਵੀਰ
ਜੋੜੇ ਦੇ ਵਿੱਚ।
ਹਾਂ, ਚੋਣ ਏਦੀਆਂ
ਜੀ ਦੋਵੇਂ ਗਾਵਾਂ ਬੜੀਆਂ ਸਾਫ
ਅੱਛਾ।
ਲੱਗੀਆਂ ਵੀ ਪਤਾ ਲੱਗ ਜੂ ਵੀ ਜਿੰਨ ਚੋਈਆਂ ਤੇ।
ਕੱਲ
ਠੀਕ ਹੈ ਜੀ।
ਜਿਵੇਂ ਡੱਡੂ ਨਹੀਂ ਗੜਾਇਆ ਗੜਾਇਆ ਕਰਦਾ ਭਾਜੀ, ਜਿਵੇਂ
ਵੀਰ ਜੀ ਸਾਰੀ ਦਿਹਾੜੀ ਅਸੀਂ ਗਾਵਾਂ ਲੱਭਦੇ ਰਹੇ।
ਹਾਂਜੀ।
ਡੱਡੂ ਨਹੀਂ ਗੜਾਇਆ ਗੜਾਇਆ ਕਰਦਾ, ਉਸ ਤਰ੍ਹਾਂ ਬਾਲਟੀ ਕਰਦੀ ਜੀ।
ਅੱਛਾ। ਅੱਛਾ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਫਿਰ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।